The Daily India News.
ਥੋੜੀ ਜਿਹੀ ਦੱਸੋ ਕਿ ਕੀ ਕਹਾਣੀ ਕੀ ਹੈ?
ਹਾਂਜੀ ਸਾਹਿਬ ਹੀਰਾ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਡੇਲੀ ਨਿਊਜ਼ ਦਾ ਧੰਨਵਾਦ ਕਰਦਾ ਕਿ ਤੁਸੀਂ ਦੁਬਾਰਾ ਸਾਡੇ ਕੋਲ ਸਪਸ਼ਟੀਕਰਨ ਲੈਣ ਵਾਸਤੇ ਆਏ ਹੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕਿ ਜਿਹੜੀ ਪੰਚਾਇਤ ਪ੍ਰਬੰਧਕ ਲਾਗੇ, ਪੰਚਾਇਤ ਮਤਲਬ ਪੰਜਾਬ ਸਰਕਾਰ ਨੇ ਸਾਰੀਆਂ ਡਿਸਮਿਸ ਕਰਤੀਆਂ।
ਜੀ।
ਪ੍ਰਬੰਧਕ ਲਾਗੇ, ਜਦੋਂ ਪ੍ਰਬੰਧਕ ਲੱਗ ਜਾਂਦਾ ਨਾ ਸਾਰੇ ਪੰਜਾਬ 'ਚ ਹੀ, ਉਹਦੇ ਵਿੱਚ ਕਿਸੇ ਵੀ ਮੋਤਬਰ ਬੰਦੇ ਦਾ ਕੋਈ ਰੋਲ ਨਹੀਂ ਰਹਿ ਜਾਂਦਾ।
ਜੀ,
ਪ੍ਰਬੰਧਕ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੇ ਜੇਈ ਲਾਇਆ ਹੁੰਦਾ, ਸੈਕਟਰੀ ਸਾਹਿਬ ਨਾਲ ਜੇਈ ਸਾਹਿਬ ਨਾਲ ਸਾਡੇ ਬੀਡੀਪੀਓ ਸਾਹਿਬ, ਇਹ ਰਲ ਕੇ ਕੋਈ ਵੀ ਵਿਕਾਸ ਦਾ ਕੰਮ ਕਰਦੇ ਨੇ, ਜਿਹੜਾ ਵੀ ਕੋਈ ਪਿੰਡ ਦਾ ਫੰਡ ਹੋਵੇ ਕੋਲ ਉਹਦੇ ਮੁਤਾਬਕ, ਜਾਂ ਫਿਰ ਸਰਕਾਰ ਫੰਡ ਦੇ ਦੇਵੇ ਉਹਦੇ ਹਿਸਾਬ ਨਾਲ।
ਜੀ
ਇਹ ਸਾਡੇ ਕੋਲ ਪੰਚਾਇਤ ਦਾ ਫੰਡ ਪਿਆ ਸੀ ਅਕਾਊਂਟ 'ਚ। ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਕਿ ਇਹ ਗਲੀ ਇੱਕ ਬਣਨ ਵਾਲੀ ਹੈ, ਇਹਨਾਂ ਨੇ ਆਪੋ 'ਚ ਉਹਦੀ ਰੰਜਿਸ਼ਬਾਜੀ ਕਰਕੇ ਉਹ ਗਲੀ ਨਹੀਂ ਬਣਾਈ, ਤੇ ਉਹ ਮੰਤਰੀ ਸਾਹਿਬ ਨੇ ਵੀਡੀਓ ਵੀਡੀਓ ਸਾਹਿਬ ਮੈਡਮ ਨੂੰ ਬੇਨਤੀ ਕੀਤੀ, ਫੋਨ ਕੀਤਾ ਅਸੀਂ, ਤੇ ਉਹ ਗਲੀ ਚਲੋ ਬਣਨੀ ਸ਼ੁਰੂ ਹੋ ਗਈ। ਉਹਦੇ ਵਿੱਚ ਇੱਕ ਇੱਕ ਰੁਪਈਆ ਜਿਹੜਾ ਵਾ ਉਹ ਸਰਕਾਰ, ਪ੍ਰਬੰਧਕ ਦਾ ਮਤਲਬ ਹੁੰਦਾ ਕਿ ਸਰਕਾਰ ਨੇ ਕੰਮ ਕਰਨਾ।
ਜੀ।
ਅਸੀਂ ਕੀ ਆ, ਸਾਨੂੰ ਨਿਗਰਾਨ ਬਣਾਇਆ ਸੀ ਕਿ ਤੁਸੀਂ ਚਲੋ ਆਪਣੀ ਦੇਖ ਰੇਖ ਦੇ ਵਿੱਚ ਕੰਮ ਕਰਵਾ ਲਓ, ਕਿਤੇ ਕੰਮ ਮਾੜਾ ਨਾ ਹੋ ਜੇ, ਕਿਉਂਕਿ ਸਾਡੇ ਮੰਤਰੀ ਸਾਹਿਬ ਦੀ ਸੋਚ ਬਹੁਤ ਉੱਚੀ ਹੈ ਕਿ ਉਹ ਕੰਮ ਕੋਈ ਵੀ ਕਰੀਏ ਤੇ ਵਧੀਆ ਕਰੀਏ, ਜਾਂ ਕਿ ਇਹ ਨਹੀਂ ਕਿ ਗਲੀ ਬਣਾ ਲਈਏ ਦੋ ਸਾਲਾਂ ਬਾਅਦ ਟੁੱਟ ਜੇ, ਫਿਰ ਗਲੀ ਬਣਾ ਲਈਏ ਫਿਰ ਟੁੱਟ ਜੇ।
ਜੀ।
ਉਹ ਚਾਹੁੰਦੇ ਨੇ ਕਿ ਇਹੋ ਜਿਹਾ ਕੰਮ ਹੋਵੇ ਜਿਹੜਾ ਘੱਟ ਤੋਂ ਘੱਟ ਪੱਚੀ ਤੀਹ ਸਾਲ ਉਹ ਗਲੀ ਜਿਹੜੀ ਹੈ ਖਰਾਬ ਨਾ ਹੋਵੇ।
ਜੀ।
ਸੋ ਉਹਦੇ ਮੁਤਾਬਕ ਕੰਮ ਹੋਇਆ। ਵੇਖੋ ਜੀ, ਜਿਹੜਾ ਇਹ ਲਾਈ ਜਾਂਦੇ ਨੇ, ਮੈਂ ਆਪ ਖੁਦ ਇੱਕ ਦੁਕਾਨਦਾਰ ਬੰਦਾ ਵਾਂ, ਠੀਕ ਹੈ ਜੀ, ਮੇਰੇ ਅਕਾਊਂਟ 'ਚ ਭਾਵੇਂ ਹੁਣ ਤੁਸੀਂ ਮੇਰਾ ਚਲੋ ਬਿਜ਼ਨਸਮੈਨ ਤੁਸੀਂ ਗਿਣ ਲਓ, ਨਾਲ ਆਪਾਂ ਜਿੰਨੇ ਕੁ ਜੋਗੇ ਆ ਸੇਵਾ ਭਾਵਨਾ ਵੀ ਰੱਖਦੇ ਆ।
ਜੀ। ਨਹੀਂ, ਦੁਕਾਨਦਾਰ ਨਹੀਂ ਅਸੀਂ ਕਹਿ ਸਕਦੇ, ਤੁਹਾਨੂੰ ਬਿਜ਼ਨਸਮੈਨ ਕਹਿ ਸਕਦੇ। ਜੀ।
ਉਹ ਦਸ ਵੀਹ ਚਾਲੀ ਪੰਜਾਹ ਹਜ਼ਾਰ ਦੀ ਕੋਈ ਵੱਡੀ ਗੇਮ ਨਹੀਂ ਹੈਗੀ ਇਹ, ਤੇ ਮਹਾਰਾਜ ਜਾਣਦਾ ਪਰਮਾਤਮਾ ਸੱਚੇ ਪਾਤਸ਼ਾਹ। ਮੈਂ ਇੱਕ ਰੁਪਈਆ ਵੀ ਮੇਰੇ ਖਾਤੇ 'ਚ, ਪੰਚਾਇਤ ਦੇ ਖਾਤੇ 'ਚੋਂ, ਉਹ ਨਹੀਂ ਕਿ ਹੁਣ ਮੇਰੇ ਮੇਰੇ ਖਾਤੇ 'ਚ ਤੇ ਰੋਜ਼ ਗਾਹਕਾਂ ਦੇ ਕੋਈ ਦਸ ਹਜ਼ਾਰ ਵੀ, ਵੀਹ ਹਜ਼ਾਰ ਵੀ, ਪੰਜਾਹ ਹਜ਼ਾਰ ਵੀ ਆਉਂਦਾ, ਗਾਹਕਾਂ ਦੇ ਪੈਸੇ ਨਾ ਮੈਨੂੰ ਕਹਿਣ ਕਿ ਤੂੰ ਗਾਹਕਾਂ ਦੇ ਪੈਸੇ ਤੇਰੇ ਖਾਤੇ ਕਿੱਦਾਂ ਆ ਗਏ ਨੇ, ਉਹ ਨਹੀਂ, ਪੰਚਾਇਤ ਦੇ ਖਾਤੇ 'ਚੋਂ ਇੱਕ ਰੁਪਈਆ ਵੀ ਕਿਤੇ ਮੇਰੇ ਅਕਾਊਂਟ 'ਚ ਪਿਆ ਹੋਵੇ, ਇੱਕ ਰੁਪਈਏ ਦੇ ਬਦਲਾ ਮੈਂ ਇੱਕ ਲੱਖ ਰੁਪਈਆ ਇਹਨਾਂ ਨੂੰ ਦਊਂਗਾ।
ਜੀ। ਬਾਬਾ ਜੀ, ਪਰ ਉਹ ਜਿਹੜਾ ਬਾਰਾਂ ਛੇ ਸੌ ਵਾਲਾ ਕਾਗਜ਼ ਆ, ਅਗਲੇ ਨੇ ਮੈਨੂੰ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਆ, ਉਹਦੇ ਬਾਰੇ ਕੀ ਕਹਿੰਦੇ ਹੋ?
ਉਹਦੇ ਬਾਰੇ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਉਹ ਆਪਾਂ ਖੁਦ ਸੈਕਟਰੀ ਸਾਹਿਬ ਨੂੰ ਵੀ ਪੁੱਛਣਾ ਤੇ ਬੀਡੀਓ ਸਾਹਿਬ ਕੋਲ ਵੀ ਜਾਣਾ ਇੱਕ ਦੋ ਤਿੰਨ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਜਾ ਕੇ ਪੱਖ ਵੀ ਤੁਸੀਂ ਉਹਨਾਂ ਦਾ ਵੀ ਲਾਓ, ਤਾਂ ਅਸੀਂ ਵੀ ਖੁਦ ਆਪ, ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਇਹਨਾਂ ਦਾ ਲਾਓ, ਤੇ ਆਪ ਅਸੀਂ ਵੀ ਖੁਦ ਜਾ ਕੇ ਉਹਨਾਂ ਨੂੰ ਪੁੱਛਣਾ ਜੀ ਗਲੀ ਬਣੀ ਕਿੱਦਾਂ ਤੇ ਕਿਹੜੇ ਪੈਸਿਆਂ ਦਾ ਮਸਲਾ।
ਜੀ। ਨਹੀਂ ਜੀ, ਤੁਹਾਡੀ ਇੰਟਰਵਿਊ ਤੋਂ ਬਾਅਦ ਅਸੀਂ ਇਹਨਾਂ ਕੋਲ ਪੱਖ ਲੈਣਾ ਜੀ ਉਹਨਾਂ ਕੋਲ। ਹਾਂਜੀ। ਨਹੀਂ, ਤੁਸੀਂ ਇੱਕ ਜ਼ਿੰਮੇਵਾਰ ਹਸਤੀ ਜੇ, ਇੱਕ ਸਮਾਜ ਦੇ ਵਿੱਚ ਤੁਹਾਡਾ ਨਾਮ ਹੈ, ਇਸ ਕਰਕੇ ਤੁਹਾਡੇ ਕੋਲ ਪਹਿਲਾਂ ਪਹੁੰਚੇ ਹਾਂ।
ਹੂੰ
ਤੁਹਾਡੇ ਤੋਂ ਬਾਅਦ ਅਸੀਂ ਪ੍ਰਸ਼ਾਸਨ ਕੋਲ ਵੀ ਬਿਲਕੁਲ ਜਾਵਾਂਗੇ।
ਬਿਲਕੁਲ ਜਾਣਾ ਬਣਦਾ ਜੀ। ਫਿਰ ਇੱਕ ਗੱਲ ਹੋਰ ਵੇਖ ਲਓ ਤੁਸੀਂ ਕਿ ਪਿਛਲੇ ਸੱਤ ਸਾਲਾਂ 'ਚ ਤਕਰੀਬਨ ਪੰਜ ਸਾਲ ਕਾਂਗਰਸ ਦੇ ਤੇ ਦੋ ਸਾਲ ਬਾਅਦ ਇਲੈਕਸ਼ਨ ਹੋਈ।
ਜੀ।
ਸੱਤਾਂ ਸਾਲਾਂ ਦੇ ਵਿੱਚ ਜੋ ਇਹਨਾਂ ਨੇ ਕਾਂਗਰਸੀ ਪੰਚਾਇਤ ਨੇ ਧਾਂਦਲੀ ਕੀਤੀ ਤੇ ਜਿਹੜੀਆਂ ਗਲੀਆਂ 'ਚ ਲੋਕ ਟਾਇਲ ਨਹੀਂ ਲੱਗੀ, ਉਹ ਕਾਗਜ਼ਾਂ 'ਚ ਲੱਗੀ ਪਈ ਹੈ।
ਜੀ,
ਸਾਡਾ ਆਪਣੀ ਪਾਰਟੀ ਦਾ ਸੋਨੂੰ ਸੰਦੀਪ ਸਿੰਘ ਆ ਜੌਲ, ਉਹਦੇ ਕੋਲ ਸਾਰੇ ਕਾਗਜ਼ ਉਹਨੇ ਆਰ ਟੀ ਆਈ ਪਾ ਕੇ ਕਢਾਏ ਨੇ।
ਜੀ।
ਉਹਨਾਂ ਨੇ ਉਹ ਡੀ ਡੀ ਪੀ ਓ ਨੂੰ ਭੇਜਿਆ ਵੀ ਆ, ਉੱਥੋਂ ਬੀ ਡੀ ਪੀ ਓ ਸਾਹਿਬ ਕੋਲ ਆਇਆ। ਉਹ ਛੇਤੀ ਅਸੀਂ ਉਹਦੀ ਵੀ ਇਨਕੁਆਇਰੀ ਜਿਹੜੀ ਆ ਉਹ ਸ਼ੁਰੂ ਕਰਵਾ ਰਹੇ ਹਾਂ ਕਿ ਜਿਹੜਾ ਪਿੰਡ ਦਾ ਕੋਈ ਵੀ ਪੈਸਾ, ਅਸੀਂ ਤੇ ਇਹੋ ਜਿਹਾ ਪੈਸਾ ਗੁਰੂ ਘਰ ਦਾ ਪੈਸਾ ਹੋਵੇ, ਇੱਕ ਉਹ ਤੁਸੀਂ ਬੇਨਤੀ ਕਰਦੇ ਮੜੀਆਂ ਦੇ ਪੈਸਿਆਂ ਦੀ, ਉਹ ਇਹਨਾਂ ਨੂੰ ਮਤਲਬ ਐਡੇ ਮੂਰਖ ਨੇ, ਇਹਨਾਂ ਨੂੰ ਸਮਝ ਨਹੀਂ ਹੈਗੀ ਕਿ ਮੜੀਆਂ ਦੇ ਪੈਸੇ ਸੱਤਾਂ ਸਾਲਾਂ ਤੁਹਾਡੇ ਕੋਲ ਹਿਸਾਬ ਨਾਲ ਲਿਆ ਗਿਆ।
ਜੀ,
ਸਾਡੇ ਕੋਲ ਅਸੀਂ ਇੱਕ ਠੇਕਾ ਐਰਕਾਂ ਲਿਆ ਜਦੋਂ ਆਪਾਂ ਥੋੜ੍ਹੀ ਜਿਹੀ ਮੰਤਰੀ ਸਾਹਿਬ ਨੇ ਜ਼ਿੰਮੇਵਾਰੀ ਪਿੰਡ ਦੀ ਲਾਈ ਇਲੈਕਸ਼ਨ ਤੋਂ ਪਹਿਲਾਂ ਪੰਚਾਇਤੀ, ਹਾਂ ਇੱਕ ਠੇਕਾ ਲਿਆ, ਇਹ ਸਾਢੇ ਬਾਰਾਂ ਇਹ ਬਾਰਾਂ ਹਜ਼ਾਰ ਛੇ ਸੌ ਕਹੀ ਜਾਂਦੇ ਨੇ ਹੁਣੀ, ਉਹ ਆਪਾਂ ਠੇਕਾ ਲਿਆ ਉਹਨਾਂ ਕੋਲ ਚੌਦਾਂ ਹਜ਼ਾਰ ਤੇ ਚੌਦਾਂ ਹਜ਼ਾਰ ਅੱਜ ਵੀ ਸਾਡੇ ਕੋਲ ਆ।
ਆ ਹੁਣ ਥੋੜਾ ਸਮਾਂ ਹੋਇਆ ਜੀ।
ਉਹ ਅਸੀਂ ਮੜੀਆਂ ਦੇ ਉੱਤੇ ਉੱਥੇ ਉੱਥੇ ਵਿਕਾਸ ਕਰਾਉਣਾ, ਇੱਕ ਦੋ ਕੰਮ ਬੰਦੇ ਅਸੀਂ ਚਾਲੀਆਂ ਪੰਜਾਹਾਂ।
ਬਾਬਾ ਜੀ ਗੱਲ ਕਰਿਓ ਸਾਫ਼ ਤਾਂ ਸੁਥਰੀ। ਬਾਬਾ ਜੀ ਬਾਬਾ ਜੀ ਬੇਨਤੀ ਆ, ਗੱਲ ਕਰਿਓ ਸਾਫ਼ ਤੇ ਸੁਥਰੀ ਤੱਥਾਂ ਦੇ ਆਧਾਰ ਤੇ, ਕਿਉਂਕਿ ਇਸ ਤੋਂ ਬਾਅਦ ਵੀਰ ਜੀ ਮੈਂ ਹਰ ਥਾਂ ਦੀ ਇਨਕੁਆਇਰੀ ਕਰਨੀ ਜੇ ਕਰੇ। ਆਪਾਂ ਮੁੱਦੇ ਤੇ ਆਈਏ। ਹੁਣ ਤੁਹਾਡੇ ਜਿਹੜੇ ਇੱਕ ਮੈਂਬਰ ਪੰਚਾਇਤ ਖਲੋਤਾ ਸੀਗਾ ਜਿਹਨੂੰ ਸਦੀਕਾ ਕਹਿ ਦਿੰਦੇ, ਉਹਦੇ ਅਕਾਊਂਟ ਦੇ ਵਿੱਚ ਜਿਹੜਾ ਟ੍ਰਾਂਜੈਕਸ਼ਨ ਹੋਈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਮੈਂ ਤੁਹਾਨੂੰ ਦੱਸਾਂ ਕਿ ਜਿਹੜੀ ਲੰਬੜਦਾਰ ਸੁਖਵਿੰਦਰ ਸੁਖਵਿੰਦਰ ਸਿੰਘ ਲੰਬੜਦਾਰ ਨੇ ਪੈਲੀ ਠੇਕੇ ਤੇ ਲਈ, ਪੰਚਾਇਤੀ ਪੈਲੀ, ਤੇ ਉਹ ਠੇਕਾ ਕਾਫੀ ਤਾਂ ਜਾਣ ਕਰਕੇ ਉੱਥੇ ਇਹ ਜਿਹੜੇ ਬੰਦੇ ਗੱਲਾਂ ਕਰਨ ਵਾਲੇ ਆ ਨਾ, ਇਹ ਵੀ ਸਾਰੇ ਉੱਥੇ ਬੈਠੇ ਸੀ।
ਜੀ? ਪੰਚਾਇਤੀ, ਅੱਛਾ ਜੀ, ਹਾਂਜੀ ਜੀ।
ਸਾਰਿਆਂ ਦੀ ਸਹਿਮਤੀ ਨਾਲ ਸੈਕਟਰੀ ਸਾਹਿਬ ਨੇ ਵੀਹ ਹਜ਼ਾਰ ਰੁਪਈਆ ਕਰਾਹ ਦਾ ਵਾਪਸ ਕੀਤਾ ਕਿ ਕਰਾਹ ਫੇਰਨਾ ਪੈਲੀ 'ਚ ਵੀਹ ਹਜ਼ਾਰ ਰੁਪਈਆ ਉਹਨੂੰ ਕਰਾਹ ਦਾ ਦਿੱਤਾ ਜਾਏਗਾ। ਤੇ ਉਹ ਕਰਾਹ ਦੇ ਪੈਸੇ ਉਹਦੇ ਖਾਤੇ 'ਚ ਪਏ ਪੰਚਾਇਤੀ ਫੰਡ ਦੇ ਵਿੱਚੋਂ, ਜਿਹੜਾ ਪਿੰਡ ਦਾ ਠੇਕਾ ਉਹਦੇ ਵਿੱਚੋਂ।
ਅੱਛਾ, ਮਤਲਬ ਉਹ ਇੱਕ ਤਰ੍ਹਾਂ EMPLOYEE ਬਣ ਕੇ ਗਿਆ ਸੀ ਸਦੀਕ ਸਿੰਘ, ਕਿ ਵੀ ਉਹਨੇ ਮਿਹਨਤ ਮੁਸ਼ੱਕਤ ਕੀਤੀ ਹੈ ਤੇ ਮਿਹਨਤ ਦੇ ਪੈਸੇ ਲਏ ਆ।
ਤੇ ਉਹ ਹਾਂ ਹਾਂ ਸਦੀਕ ਸਿੰਘ ਮੇਨ ਮੁਸ਼ਾਇਰ ਕੀਤੀ ਆ, ਉਹ ਕਰਾਹ ਉਹਨੇ ਫੇਰ ਕੇ ਦਿੱਤਾ, ਕਰਾਹ ਦੇ ਪੈਸੇ ਉਹਦੇ ਖਾਤੇ ਪਏ ਨੇ, ਹਾਲਾਂਕਿ ਨਾ ਕੋਈ ਰਿਸ਼ਵਤ ਦੇ ਖਾਤੇ ਪਏ।
ਅੱਛਾ ਅੱਛਾ ਜੀ,
ਇੱਕ ਉਹ ਗੁਰਵਿੰਦਰ ਸਿੰਘ ਦਾ ਨਾਂ ਲੈਣ ਡੇ ਨਾ, ਜਿਹੜਾ ਸਾਡੇ ਠੇਕੇਦਾਰ ਨੇ, ਹਾਂ ਪਟਵਾਰੀ ਸਾਹਿਬ, ਇੱਕ ਉਹ ਵਿਚਾਰਾ ਸਰਕਾਰੀ ਨੌਕਰੀ ਕਰਦਾ ਅਪਾਹਿਜ ਬੰਦਾ ਹੈ, ਤੇ ਉਹਦੇ ਉੱਤੇ ਇਸ ਤਰ੍ਹਾਂ ਇਲਜ਼ਾਮ ਲਾ ਦੇਣਾ, ਮੈਂ ਤਾਂ ਆਖਿਆ ਮੇਰੇ ਸਮਝ 'ਚ ਤੇ ਗੱਲ ਇਸ ਤੋਂ ਘਟੀਆ ਬੰਦਾ ਹੀ ਕੋਈ ਨਹੀਂ ਜਿਹੜੇ ਇੱਕ।
ਜਿਹਨੂੰ ਉਹਨਾਂ ਕਿਹਾ ਜੀ ਪਟਵਾਰੀ ਸਾਹਿਬ ਤੇ ਸਰਕਾਰੀ ਨੌਕਰੀ ਕਰਦੇ ਆ। ਤੇ ਵੇਖੋ ਜੀ, ਸਾਨੂੰ ਇੰਨਾ ਨਹੀਂ ਪਤਾ ਉਹ ਗੁਰਵਿੰਦਰ ਸਿੰਘ ਉਹੀ ਆ ਕਿ ਦੂਜਾ ਆ। ਥੋੜ੍ਹੀ ਬਹੁਤੀ ਜਦੋਂ ਅਸੀਂ ਪੜਤਾਲ ਕੀਤੀ ਤੇ ਸਾਨੂੰ ਪਤਾ ਲੱਗਾ ਕਿ ਜਿਹੜੇ ਪਟਵਾਰੀ ਦਾ ਇਹ ਨਾਂ ਲੈਣ ਡੇ ਗੁਰਵਿੰਦਰ ਸਿੰਘ ਦੇ, ਇਹ ਬੰਦਾ ਹੋਰ ਕੋਈ ਆ, ਉਹ ਗੁਰਵਿੰਦਰ ਸਿੰਘ ਨਹੀਂਗਾ।
ਹਾਂਜੀ
ਤੇ ਜੇ ਅੱਜ ਮੰਨ ਲਓ ਤੁਸੀਂ ਐਡਾ ਤਕੜਾ ਐਲੀਗੇਸ਼ਨ ਲੱਗਾ ਉਸ ਬੰਦੇ ਤੇ, ਉਹਦੀ ਨੌਕਰੀ ਜਾ ਸਕਦੀ ਸੀ, ਉਹਦੀ ਮਾਨ ਸਨਮਾਨ ਜਾ ਸਕਦਾ ਸੀਗਾ, ਇਸ ਸੰਬੰਧੀ ਤੁਸੀਂ ਕੀ ਕੀਤਾ ਜੀ?
ਇਹ ਮੈਂ ਤੁਹਾਨੂੰ ਹੂੰ ਹਾਂਜੀ ਹਾਂਜੀ ਮੇਰੀ ਬੇਨਤੀ ਸੁਣੋ, ਮੈਂ ਆਪਾਂ ਸੈਕਟਰੀ ਨੂੰ ਫੋਨ ਕੀਤਾ, ਉਹ ਸੈਕਟਰੀ ਨੇ ਦੱਸਿਆ ਕਿ ਜਿਹੜਾ ਗੁਰਵਿੰਦਰ ਸਿੰਘ ਹੈ, ਉਹ ਜਿਹੜਾ ਠੇਕੇਦਾਰ ਤੁਹਾਡੀ ਗਲੀ ਬਣਾਉਂਦਾ ਸੀ, ਉਹਦੇ ਲੜਕੇ ਦਾ ਨਾਂ ਗੁਰਵਿੰਦਰ ਸਿੰਘ ਹੈ। ਜਦੋਂ ਠੇਕੇਦਾਰ ਨੂੰ ਠੇਕੇਦਾਰ ਦਾ ਅਕਾਊਂਟ ਨਹੀਂ ਸੀ ਹੋਣਾ, ਤੇ ਉਹਨੇ ਆਪਣੇ ਬੇਟੇ ਦੇ ਅਕਾਊਂਟ ਦੇ ਵਿੱਚ ਗੁਰਵਿੰਦਰ ਸਿੰਘ ਦੇ ਨਾਂ ਤੇ ਪੰਚਾਇਤ ਸੈਕਟਰੀ ਕੋਲ ਪੈਸੇ ਲਏ।
ਜੀ। ਅੱਛਾ ਜੀ,
ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਹਾਂ ਕਿ ਇਹ ਪੈਸਿਆਂ ਦੇ ਵਿੱਚ ਮਤਲਬ ਗਲੀ ਬਣਾਉਣ 'ਚ ਆਪਣਾ ਇੱਕ ਪੈਸਾ, ਸਗੋਂ ਮੇਰੀ ਇੱਕ ਬੇਨਤੀ ਸੁਣੋ, ਇੱਕ ਮੇਰੀ ਬੇਨਤੀ ਸੁਣਿਓ, ਠੇਕੇਦਾਰ ਦਾ ਬੱਚਾ ਬਿਮਾਰ ਹੋ ਗਿਆ, ਲੜਕਾ ਉਹਦਾ, ਉਹ ਹਸਪੀਟਲ ਦਾਖਲ ਹੀ, ਚੈੱਕ ਮਿਲਣ 'ਚ ਟਾਈਮ ਲੱਗਣ ਡਿਆ, ਉਹ ਵਿਚਾਰਾ ਤਰਲਿਆਂ ਤੇ ਆ ਗਿਆ।
ਤੁਸੀਂ ਸਿਰਫ ਨਿਗਰਾਨ ਸੀਗੇ ਜੀ।
ਇੱਕ ਅੱਠ ਹਜ਼ਾਰ ਰੁਪਈਆ ਉਹਨੂੰ ਮੈਂ ਕੋਲੋਂ ਦਿੱਤਾ, ਆਂਦਾ ਮੈਨੂੰ ਜਿੱਦਣ ਚੈੱਕ ਮਿਲੇਗਾ ਮੈਂ ਤੁਹਾਡੇ ਵਾਪਸ ਕਰ ਦਾਂਗਾ।
ਪਰ ਨਹੀਂ, ਸਾਨੂੰ ਤਾਂ ਪਤਾ ਲੱਗਾ ਬਾਰਾਂ ਹਜ਼ਾਰ ਰੁਪਈਆ।
ਫਿਰ ਇੱਕ ਦਿਨ ਇੱਕ ਦਿਨ ਚਾਰ ਹਜ਼ਾਰ ਰੁਪਈਆ ਫਿਰ ਮੈਂ ਉਹਨੂੰ ਦਿੱਤਾ, ਉਹ ਵੀ ਉਹਨੇ ਬੱਚੇ ਦੀ ਦਵਾਈ ਲੈਣੀ ਸੀ, ਬੜਾ ਹਾਲਾਤ ਸੀ ਤੇ ਆਪਣੇ ਮਨ ਹੋਰ ਹਿਸਾਬ ਦਾ ਅਸੀਂ ਤਰਸ ਖਾ ਜਾਂਦੇ, ਯਾਰ ਨਹੀਂ ਕੋਈ ਨਹੀਂ ਫਿਰ ਕੀ ਹੋ ਗਿਆ। ਉਹ ਪੈਸੇ ਉਹ ਆਂਦਾ ਹੁਣ ਗਲੀ ਦੀ ਮਿੰਤੀ ਹੋਏਗੀ, ਉਹ ਠੇ ਟੈਲਾਂ ਵਾਲਾ ਬੰਦਾ, ਉਹਨੂੰ ਪੁੱਛ ਲਓ ਜਾ ਕੇ ਤੁਸੀਂ, ਵਾਹਿਗੁਰੂ ਟੈਲ ਫੈਕਟਰੀ ਹੈ, ਉਹਦੇ ਪੈਸੇ ਆ। ਬੱਬੂ ਸਾਡਾ ਮਤਲਬ ਨਗਰ ਦਾ ਹੀ ਜਿਹੜਾ ਰੇਤ ਬਜਰੀ ਦਾ ਕੰਮ ਕਰਦਾ, ਉਹਦੇ ਪੈਸੇ, ਪਲੱਸ ਠੇਕੇਦਾਰ ਦੇ ਪੈਸੇ। ਅਜੇ ਤੇ ਉਹਨਾਂ ਦਾ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਦੋ ਤੋਂ ਢਾਈ ਲੱਖ ਰੁਪਈਆ ਦੇਣ ਵਾਲਾ, ਇਹ ਦੇਣਾ ਸਰਕਾਰ ਨੇ, ਕਿਉਂਕਿ ਜਿਹੜੀ ਸਰਕਾਰ ਨੇ ਬਣਾਈ, ਸਾਡਾ ਤੇ ਕੋਈ ਰੋਲ।
ਅੱਛਾ ਜੀ। ਜੀ ਜੀ।
ਅਸੀਂ ਤੇ ਜਿਹੜੀ ਸੇਵਾ ਕੀਤੀ, ਅਸੀਂ ਤੇ ਸਗੋਂ ਬਾਰਾਂ ਹਜ਼ਾਰ ਰੁਪਈਆ ਇਹਨਾਂ ਦੇ ਕੋਲੋਂ ਲੈਣਾ ਵਾ।
ਅਸੀਂ ਤੇ ਤੁਸੀਂ ਆ ਬਾਰਾਂ ਹਜ਼ਾਰ ਦੀ ਜਿਹਦੀ ਗੱਲ ਕਰਦੇ ਜੇ, ਤੇ ਜੇ ਮੈਂ ਉਹ ਠੇਕੇਦਾਰ ਨੂੰ ਜਾ ਕੇ ਪੁੱਛਾਂ ਤੇ ਉਹ ਕਹੂਗਾ
ਬਿਲਕੁਲ ਜੀ, ਪੁੱਛੋ ਜਾ ਕੇ ਤੁਸੀਂ।
ਮਤਲਬ ਵੀ
ਇੱਕ ਪੈਸੇ ਦਾ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਵਾਂ ਕਿ ਜੇ ਇੱਕ ਰੁਪਈਏ ਦਾ ਵੀ ਕਿਤੇ ਮੇਰੇ ਹੇਰਾ ਫੇਰੀ ਮੇਰੇ ਕੋਲ ਨਿਕਲ ਆਵੇ ਤੇ ਮੈਂ ਇਹ ਮੈਨੂੰ ਇੱਕ ਲੱਖ ਰੁਪਈਆ ਜੁਰਮਾਨਾ ਲਾਉਣਾ ਜੇ ਇੱਕ ਰੁਪਈਏ ਮਗਰ।
ਮੈਂ ਬਾਬਾ ਜੀ ਸੋਚ ਲਓ, ਔਨ ਕੈਮਰਾ ਕਹਿੰਦੇ ਜੇ।
ਜੇ ਦਸ ਰੁਪਈਏ ਨਿਕਲ ਜਾਣਗੇ ਤੇ ਮੈਨੂੰ ਦਸ ਲੱਖ ਰੁਪਈਏ ਜੁਰਮਾਨਾ ਲਾਇਓ, ਤੇ ਮੈਂ ਬਿਲਕੁਲ ਔਨ ਕੈਮਰਾ ਕਹਿਣ ਡਿਆ ਜੀ।
ਬਾਬਾ ਜੀ ਔਨ ਔਨ ਕੈਮਰਾ ਕਹਿੰਦੇ ਜੇ, ਦੇਖ ਲਓ।
ਤੇ ਬਾਕੀ ਇਹ ਜਿਹੜੇ ਬੰਦੇ ਗਲਤ ਇਲਜ਼ਾਮ ਲਾ ਰਹੇ ਨੇ, ਇਹਨਾਂ ਨੂੰ ਹੁਣ ਮੰਤਰੀ ਸਾਹਿਬ ਨੇ ਚੈੱਕ ਦੇ ਦਿੱਤਾ ਵਾ। ਇਹ ਆਹ ਕਲੋਨੀ ਸੁੱਖ ਸਾਗਰ ਕਲੋਨੀ ਦਾ ਐਸਟੀਮੇਟ ਅਸੀਂ ਬਣਵਾਇਆ ਸੀ, ਚੈੱਕ ਮਿਲ ਗਿਆ। ਚਲੋ ਪੰਚਾਇਤ ਜਿੱਤ ਹਾਰ ਦੀ ਕੋਈ ਗੱਲ ਨਹੀਂ ਹੁੰਦੀ। ਦੋ ਜਾਣੇ ਲੜਨ ਡਏ ਨੇ ਇਲੈਕਸ਼ਨਾਂ, ਬੜੇ ਵੱਡੇ ਮੰਤਰੀ ਸੰਤਰੀ ਐਮ ਐਲ ਏ ਬਾਦਲ ਸਾਹਿਬ ਇੱਥੇ ਬਾਜਵੇ ਰੰਧਾਵੇ ਵਰਗੇ ਹਾਰ ਗਏ, ਹਾਰਾਂ ਜਿੱਤਾਂ ਬਣੀਆਂ ਹੁੰਦੀਆਂ।
ਭਾਈ ਹਾਰ ਜਿੱਤ, ਹਾਂਜੀ ਜੀ।
ਕੋਈ ਆਪਾਂ ਨੂੰ ਜੇ ਸਾਡਾ ਬੱਚਿਆਂ ਵਰਗਾ ਮੁੰਡਾ ਬਣ ਗਿਆ ਜਾਂ ਸਾਡੀ ਨੌ ਰਾਣੀ ਬਣ ਗਈ ਹੈ ਸਰਪੰਚ ਪਿੰਡ ਦੀ, ਤੇ ਆਪਾਂ ਨੂੰ ਖੁਸ਼ੀ ਹੈ। ਅਸੀਂ ਚਾਹੁੰਦੇ ਕਿ ਉਹ ਪਿੰਡ ਦਾ ਵਿਕਾਸ ਕਰਾਉਣ।
ਚਲੋ ਮੇਨ ਗੱਲ ਤੇ ਆਪਾਂ ਇੱਥੇ ਆਈਏ ਕਿ ਤੁਸੀਂ ਜੀ ਮਾਣ ਮਰਿਆਦਾ ਪ੍ਰਤਿਸ਼ਠਾ ਵਾਲੇ ਬੰਦੇ ਜੇ, ਇੱਕ ਵੈਲ ਪਰਸਨੈਲਿਟੀ ਜੇ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਹੁਣ ਫਿਰ ਤੁਸੀਂ ਚਲੋ ਐਡਾ ਤਕੜਾ ਐਲੀਗੇਸ਼ਨ ਹੈ, ਉਹ ਕਿਵੇਂ ਕੋ ਕੌੜਾ ਕੋ ਖੂਨ ਦਾ ਘੁੱਟ ਪੀ ਗਏ ਜੇ? ਕਿਉਂਕਿ ਜਿਹੜਾ ਬਣਦਾ ਨਹੀਂ, ਤੁਹਾਨੂੰ ਮੈਂ ਫਿਰ ਬੇਨਤੀ ਕਰਦਾ ਕਿ ਉਹ ਬੰਦੇ ਦੀ ਨੌਕਰੀ ਜਾ ਸਕਦੀ ਸੀ। ਤੁਸੀਂ ਇੱਕ ਸਮਾਜਵਾਦੀ ਆਪਣਾ ਸਮਾਜ ਸੇਵਕ ਬੰਦੇ ਜੇ, ਤੁਹਾਡੇ ਦਾਗ ਲੱਗ ਸਕਦਾ ਸੀਗਾ।
ਉਹ ਨਾ ਗੁਰਵਿੰਦਰ ਸਿੰਘ ਜਿਹੜਾ ਪਟਵਾਰੀ ਜਿਹਨੂੰ ਕਹਿੰਦੇ ਆ, ਸਕੂਲ ਦੇ ਵਿੱਚ ਲੱਗਾ, ਉਹਦਾ ਉਹਦੀ ਭਤੀਜੀ ਦਾ ਵਿਆਹ ਵਾ, ਉਹ ਘਰ ਦੇ ਵਿੱਚ ਰੁੱਝੇ ਹੋਣ ਕਰਕੇ, ਨਹੀਂ ਤੇ ਮੇਰੀ ਉਹਨਾਂ ਨਾਲ ਗੱਲ ਹੋਈ, ਉਹ ਵੀ ਵਿਚਾਰੇ ਇਹ ਗੱਲ ਨੂੰ ਬੜਾ ਲੈਣ ਡਏ ਨੇ। ਆਪਾਂ ਹੋ ਸਕਦਾ ਹੈ ਕਿ ਜੇ ਜੇ ਤੇ ਤੁਸੀਂ ਬਾਈ ਮਤਲਬ ਪੱਤਰਕਾਰ ਉਹਨਾਂ ਕੋਲ ਬੀ ਡੀ ਓ ਸਾਹਿਬ ਕੋਲ, ਸੈਕਟਰੀ ਸਾਹਿਬ ਕੋਲ ਸਾਰਾ ਕੁਝ ਸਪਸ਼ਟੀਕਰਨ ਲੈ ਕੇ ਜਈ ਇਹਨਾਂ ਨਾਲ ਗੱਲ ਕਰ ਲਓ, ਔਰ ਇਹ ਇਹਨਾਂ ਕੋਲ ਜੇ ਗਲਤ ਨੇ ਤੇ ਇਹਨਾਂ ਕੋਲ ਮਾਫੀ ਮੰਗਾਓ, ਜੇ ਅਸੀਂ ਗਲਤ ਹਾਂ ਤੇ ਸਾਡੇ ਤੇ ਹਰਜਾਨਾ ਲਾਓ, ਠੀਕ ਹੈ ਜੀ।
ਬਿਲਕੁਲ ਬਿਲਕੁਲ ਲਵਾਂਗੇ ਜੀ, ਬਿਲਕੁਲ ਲਵਾਂਗੇ। ਹਾਂਜੀ। ਨਹੀਂ, ਮੈਂ ਤਾਂ ਸੁਣਿਆ ਇੱਕ ਹੋਰ ਤੁਸੀਂ ਕੰਮ ਕੀਤਾ, ਤੁਸੀਂ ਤਾਂ ਕੋਰਟ ਕਚਹਿਰੀ ਤੱਕ ਪਹੁੰਚੇ ਹੋਏ ਹੋ।
ਫਿਰ ਮੈਂ ਉਹ ਤੁਹਾਨੂੰ ਬੇਨਤੀ ਕਰਦਾ ਕਿ ਆਹ ਜਿਹੜਾ ਨਾ ਆਪਾਂ ਵਿਆਹ ਉਹਦੇ ਘਰ ਹੋਣ ਕਰਕੇ, ਉਹਨਾਂ ਗੁਰਵਿੰਦਰ ਸਿੰਘ ਦੀ ਭਤੀਜੀ ਦਾ ਵਿਆਹ ਰੁੱਝੇ ਹੋਣ ਕਰਕੇ ਅਸੀਂ, ਪਰ ਸਾਡੀ ਵਕੀਲ ਨਾਲ ਗੱਲ ਹੋ ਗਈ, ਅਸੀਂ ਇਹਨਾਂ ਤੇ ਮਾਨਹਾਨੀ ਦਾ ਕੇਸ ਕਰਨਾ। ਕਿਸੇ ਦਾ ਵੀ ਮਾਨ ਸਨਮਾਨ ਨੂੰ ਠੋਸ ਲਾਉਣਾ ਗਲਤ ਗੱਲ ਹੈ।
ਵੇਖੋ ਜੀ, ਅਸੀਂ ਕਿਸੇ ਨੂੰ ਅਪਰੋਚ ਨਹੀਂ ਕਰਾਂਗੇ। ਜਦੋਂ ਇਹ ਖਬਰ ਚੱਲੂਗੀ ਅਸੀਂ ਉਹਨਾਂ ਨੂੰ ਪਾ ਦਿਆਂਗੇ।
ਹਾਂਜੀ
ਅਸੀਂ ਕਿਸੇ ਨੂੰ ਡਾਇਰੈਕਟਲੀ ਨਹੀਂ ਕਵਾਂਗੇ ਕਿ ਤੁਸੀਂ ਮਾਫੀ ਮੰਗੋ।
ਠੀਕ ਹੈ ਜੀ, ਹਾਂ,
ਚਲੋ ਇਹ ਇਹ ਉਹਨਾਂ ਦਾ ਵੈਸੇ ਜੇ ਕਿਸੇ ਤੇ ਗਲਤ ਲਾਈਏ ਤੇ ਚਲੋ ਇਹ ਮੈਂ ਇੱਕ ਵੱਡਾ ਦਿਲ ਕਰਕੇ ਕਹਿ ਰਿਹਾ, ਵੈਸੇ ਬਣਦਾ ਤੇ ਨਹੀਂ ਹੈਗਾ, ਬਣਦਾ ਤੇ ਇਹੋ ਹੀ ਆ ਕਿ ਇਹਨਾਂ ਕੇ ਕੇਸ ਕੀ ਇਹਨਾਂ ਤੇ ਕੇਸ ਹੋਵੇ, ਪਰ ਫਿਰ ਵੀ ਮੈਂ ਆਨਾ ਕਿ ਚਲੋ ਯਾਰ ਆਪਾਂ ਪਿੰਡ ਵਾਸਤੇ ਦੀ।
ਮਤਲਬ ਬਾਹਰ ਮਠਿਆਈ ਸਵੀਟ ਸ਼ਾਪ ਦੇ ਵਿੱਚ ਤੇ ਤੁਹਾਡੀ ਪੈਲਸ ਦੇ ਵਿੱਚ ਇੰਨੀ ਕੁ ਕਮਾਈ ਹੈਗੀ ਹੈ ਕਿ ਤੁਸੀਂ ਪੰਚਾਇਤ ਭੰਗ ਕਰਨ ਲਈ ਵੀਹ ਲੱਖ ਰੁਪਈਆ ਜਾਂ ਪੱਚੀ ਲੱਖ ਤੀਹ ਲੱਖ ਡਾ ਦੋਗੇ? ਮਤਲਬ ਇੰਨੀ ਕੁ ਕਮਾਈ ਹੁੰਦੀ ਇਹ ਕੰਮਾਂ 'ਚ?
ਨਹੀਂ ਜੀ ਨਹੀਂ, ਬਿਲਕੁਲ ਗਲਤ ਗੱਲ ਆ। ਤੁਹਾਨੂੰ ਪਤਾ ਕਿੱਦਾਂ ਦਿਨ ਰਾਤ ਦੋ ਪੈਰਾਂ ਤੇ ਖਲੋ ਕੇ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਜੇ ਪੈਲਸ 'ਚ ਕੰਮ ਕਰਦੇ ਆ ਤੇ ਮਤਲਬ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਸਾਰਾ ਪਰਿਵਾਰ ਅਸੀਂ ਰੁੱਝੇ ਰਹਿੰਦੇ ਆ।
ਨਹੀਂ, ਮੈਂ ਉਹ ਤਾਂ ਪੁੱਛਣ ਡਿਆ ਵੀ ਭਰਾ ਇੰਨੀ ਕਮਾਈ ਹੈਗੀ ਆ,
ਸਾਡੀਆਂ ਬੀਬੀਆਂ ਜਾ ਕੇ ਕਿਤੇ ਘਰ ਵੇਖ ਲਿਓ, ਲੋਹ ਤਪਦੀ ਰਹਿੰਦੀ ਆ, ਦੋ ਘੰਟੇ ਸਵੇਰੇ ਦੋ ਘੰਟੇ, ਬੜਾ ਔਖਾ ਵਾ ਕੰਮ ਕਰਨੇ, ਬੜੇ ਔਖੇ ਪੈਸੇ ਕਮਾਏ ਜਾਂਦੇ ਨੇ।
ਤੇ ਫਿਰ ਉਦੋਂ ਤੁਸੀਂ ਵੀਹ ਲੱਖ ਦੇ ਦਿੰਦੇ ਜੇ।
ਤੇ ਇਹ ਜਿਹੜੇ ਕਹਿਣ ਡਏ ਨਾ ਵੀਹ ਵੀਹ ਲੱਖ ਰੁਪਈਆ, ਇਹ ਤੇ ਇੱਕ ਦਿਨ ਉੱਥੇ ਉਹ ਰੇਤ ਬੱਬੂ ਰੇਤ ਵਾਲੇ ਕੋਲ ਆ ਜਿਹੜਾ ਬੱਗਾ ਮੈਂਬਰ ਬੈਠਾ ਸੀ, ਆਂਦਾ ਸੀ ਜੀ ਉਹ ਉਹਨਾਂ ਕੋਲ ਕੁਛ ਨਹੀਂ ਹੋਣ ਡਿਆ, ਤੁਸੀਂ ਸਾਨੂੰ ਆਪਣੇ ਨਾਲ ਲੈ ਲਓ, ਤੁਸੀਂ ਆਪਣੇ ਉਹ। ਮੈਂ ਕਿਹਾ ਭਰਾ ਤੁਹਾਨੂੰ ਜਿੰਨਾਂ ਵੱਲੋਂ ਤੁਹਾਨੂੰ ਬਣਾਇਆ ਵਾ, ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਵਾ, ਜਿਨ੍ਹਾਂ ਦੇ ਨਾਲ ਉਹਨਾਂ ਦੇ ਨਾਲ ਸਾਥ ਦਿਓ, ਸਾਨੂੰ ਤੁਹਾਨੂੰ ਕੋਈ ਲੋੜ ਨਹੀਂ ਕਿ ਤੁਹਾਡੀ।
ਫਿਰ ਉਹਨਾਂ ਦਾ ਇੱਕ ਹੋਰ ਖਦਸ਼ਾ ਬੁੱਢਾ ਜੀ ਤੁਹਾਡੀ ਉਹ ਉਹਨਾਂ ਦਾ ਕਹਿਣਾ ਕਿ ਕੁਲਵੰਤ ਸਿੰਘ ਹੋਣਾ ਦੀ ਜਿਹੜੀ ਆ ਹੈਗੀ ਆ ਸਰਕਾਰੀ ਦੇ ਬਾਰੇ ਚੰਗੀ ਪਹੁੰਚ ਆ ਤੇ ਉਹ ਉਹਨਾਂ ਸਾਨੂੰ ਗ੍ਰਾਂਟਾਂ ਨਹੀਂ ਲੈਣ ਦੇਣੀਆਂ ਪਿੰਡ ਦੀਆਂ,
ਬਿਲਕੁਲ ਉਹ ਗਲਤ ਗੱਲ ਹੈ ਜੀ। ਅਸੀਂ ਵੇਖੋ ਪਿਛਲੇ ਸਰਕਾਰ ਪਿਛਲੇ ਸਰਕਾਰ ਜੋ ਕਾਂਗਰਸ ਸਰਕਾਰ ਵੀ ਅਸੀਂ ਹਮੇਸ਼ਾ ਐਮ ਐਲ ਏ ਸਾਹਿਬ ਹਰਪ੍ਰਤਾਪ ਨਾਲ ਵੀ ਮੰਗ ਕਰਦੇ ਰਹੇ ਕਿ ਪਿੰਡ 'ਚ ਵੱਧ ਤੋਂ ਵੱਧ ਪੈਸਾ ਤੋਂ ਦਿੱਤੇ ਵੀ ਉਹਨਾਂ ਨੂੰ ਲੱਗੇ ਵੀ, ਖਾਧੇ ਵੀ ਗਏ, ਬੜਾ ਕੁਛ ਹੋਇਆ।
ਹਾਲਾਂਕਿ ਚੈੱਕ ਮਿਲ ਗਏ ਆ।
ਤੇ ਹੁਣ ਵੀ ਅਸੀਂ ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਧਾਰੀਵਾਲ ਸਾਹਿਬ ਨੂੰ ਵੀ, ਕਿ ਨਹੀਂ ਪਿੰਡ ਦਾ ਵਿਕਾਸ sir।
The Daily India News.